ਸਤਿ ਸ਼੍ਰੀ ਅਕਾਲ।
ਹਾਂਜੀ।
ਅੱਜ ਆਪਾਂ ਗੱਲ ਕਰ ਰਹੇ ਹਾਂ ਪੰਜਾਬ ਸਰਕਾਰ ਦੀ ਇੱਕ ਨਵੀਂ ਭਰਤੀ ਬਾਰੇ।
ਹਾਂਜੀ, ਸਤਿ ਸ਼੍ਰੀ ਅਕਾਲ। ਬਿਲਕੁਲ, ਇੱਕ ਨਵਾਂ ਭਰਤੀ ਨੋਟਿਸ ਆਇਆ ਹੈ ਜੀ।
ਹਾਂ, ਇਹ ਹੈਗਾ ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ, ਮਤਲਬ ਪਲਸਾ, ਉਹਨਾਂ ਵੱਲੋਂ। ਤੇ ਅੱਜ ਆਪਾਂ ਇਸੇ ਨੋਟਿਸ ਨੂੰ ਥੋੜਾ ਖੋਲ ਕੇ ਦੇਖਾਂਗੇ।
ਬਿਲਕੁਲ ਜੀ। ਮਕਸਦ ਇਹੀ ਹੈ ਕਿ ਆਪਾਂ ਸਮਝੀਏ ਕਿ ਇਹ ਭਰਤੀ ਹੈ ਕੀ, ਕੌਣ ਅਪਲਾਈ ਕਰ ਸਕਦਾ ਤੇ ਕੀ ਪ੍ਰਕਿਰਿਆ ਹੈ।
ਹਾਂ, ਤਾਂ ਸਭ ਤੋਂ ਪਹਿਲਾਂ ਇਹ ਅਸਾਮੀਆਂ ਕਿਹੜੀਆਂ ਨੇ? ਨੋਟਿਸ ਕਹਿੰਦਾ ਪ੍ਰੋਸੈਸ ਸਰਵਰ। ਇਹ ਕੀ ਹੁੰਦਾ?
ਦੇਖੋ, ਪ੍ਰੋਸੈਸ ਸਰਵਰ ਇਹ ਗਰੁੱਪ ਡੀ ਦੀਆਂ ਪੋਸਟਾਂ ਨੇ। 22 ਅਸਾਮੀਆਂ ਨੇ ਕੁੱਲ। ਇਹਨਾਂ ਦਾ ਮੁੱਖ ਕੰਮ ਹੁੰਦਾ ਅਦਾਲਤੀ ਕਾਗਜ਼ਾਤ, ਜਿਵੇਂ ਸਮਨ ਹੋ ਗਏ, ਨੋਟਿਸ ਹੋ ਗਏ, ਉਹ ਸੰਬੰਧਿਤ ਲੋਕਾਂ ਤੱਕ ਪਹੁੰਚਾਉਣਾ। ਮਤਲਬ ਕਾਨੂੰਨੀ ਪ੍ਰਕਿਰਿਆ ਨੂੰ ਅੱਗੇ ਤੋਰਨ 'ਚ ਇਹਨਾਂ ਦਾ ਬੜਾ ਅਹਿਮ ਰੋਲ ਹੈ।
ਠੀਕ ਹੈ, ਯਾਨੀ ਅਦਾਲਤੀ ਕੰਮਕਾਜ ਦਾ ਜ਼ਰੂਰੀ ਹਿੱਸਾ। ਤੇ ਇਹਨਾਂ ਦੀ ਪੋਸਟਿੰਗ ਕਿੱਥੇ ਹੋਵੇਗੀ? ਨੋਟਿਸ 'ਚ ਲਿਖਿਆ ਹੈ ਸਥਾਈ ਲੋਕ ਅਦਾਲਤਾਂ।
ਹਾਂਜੀ, ਬਿਲਕੁਲ। ਪੰਜਾਬ ਭਰ 'ਚ ਜਿਹੜੀਆਂ ਸਥਾਈ ਲੋਕ ਅਦਾਲਤਾਂ ਨੇ, ਖਾਸ ਕਰਕੇ ਜਿਹੜੀਆਂ ਜਨਤਕ ਉਪਯੋਗਤਾ ਸੇਵਾਵਾਂ ਨਾਲ ਜੁੜੀਆਂ ਨੇ, ਉੱਥੇ ਇਹਨਾਂ ਦੀ ਤਾਇਨਾਤੀ ਹੋਵੇਗੀ।
ਅੱਛਾ, ਜਨਤਕ ਉਪਯੋਗਤਾ ਸੇਵਾਵਾਂ ਜਿਵੇਂ?
ਜਿਵੇਂ ਬਿਜਲੀ, ਪਾਣੀ, ਟੈਲੀਫੋਨ, ਬੈਂਕਿੰਗ, ਬੀਮਾ। ਇਹਨਾਂ ਸੇਵਾਵਾਂ ਨਾਲ ਜੁੜੇ ਆਮ ਲੋਕਾਂ ਦੇ ਝਗੜਿਆਂ ਨੂੰ ਨਾ ਇਹ ਅਦਾਲਤਾਂ ਸੁਲ੍ਹਾ ਸਫਾਈ ਨਾਲ ਤੇ ਛੇਤੀ ਨਿਪਟਾਉਂਦੀਆਂ ਨੇ ਤੇ ਪ੍ਰੋਸੈਸ ਸਰਵਰ ਇਹਨਾਂ ਦੇ ਕੰਮ 'ਚ ਮਦਦ ਕਰਦੇ ਨੇ।
ਸਮਝ ਗਈ, ਯਾਨੀ ਬਿਲਕੁਲ ਆਮ ਲੋਕਾਂ ਨਾਲ ਜੁੜਿਆ ਕੰਮ ਹੈ। ਅੱਛਾ, ਅਪਲਾਈ ਕਰਨ ਦੀ ਆਖਰੀ ਤਰੀਕ 8 ਜੁਲਾਈ 2025 ਹੈ ਤੇ ਵੈਬਸਾਈਟ pulsa.punjab.gov.in ਹੈ। ਹੁਣ ਸਭ ਤੋਂ ਜ਼ਰੂਰੀ ਗੱਲ, ਯੋਗਤਾ ਕੀ ਚਾਹੀਦੀ ਹੈ? ਕੌਣ-ਕੌਣ ਅਪਲਾਈ ਕਰ ਸਕਦਾ ਹੈ?
ਦੇਖੋ, ਯੋਗਤਾ ਬੜੀ ਮਤਲਬ ਬੁਨਿਆਦੀ ਰੱਖੀ ਹੈ। ਘੱਟੋ ਘੱਟ ਮਿਡਲ ਸਟੈਂਡਰਡ ਪਾਸ ਹੋਣਾ ਚਾਹੀਦਾ ਹੈ।
ਸਿਰਫ ਮਿਡਲ ਪਾਸ?
ਹਾਂਜੀ, ਤੇ ਨਾਲ ਸ਼ਰਤ ਇਹ ਹੈ ਕਿ ਪੰਜਾਬੀ ਇੱਕ ਵਿਸ਼ੇ ਵਜੋਂ ਪੜ੍ਹੀ ਹੋਵੇ ਲਾਜ਼ਮੀ ਤੌਰ ਤੇ। ਉਮਰ ਦੀ ਹੱਦ ਸਰਕਾਰੀ ਨਿਯਮਾਂ ਮੁਤਾਬਿਕ ਹੋਵੇਗੀ ਤੇ ਜਿਹੜੀਆਂ ਰਾਖਵੀਆਂ ਸ਼੍ਰੇਣੀਆਂ ਨੇ, ਉਹਨਾਂ ਨੂੰ ਛੋਟ ਵੀ ਮਿਲੇਗੀ।
ਅੱਛਾ, ਮਿਡਲ ਪਾਸ ਤੇ ਪੰਜਾਬੀ ਦੀ ਜਾਣਕਾਰੀ, ਇਹ ਤਾਂ ਮਤਲਬ ਕਾਫੀ ਲੋਕਾਂ ਦੇ ਦਾਇਰੇ 'ਚ ਆ ਜਾਂਦੀ ਹੈ ਗੱਲ।
ਬਿਲਕੁਲ, ਤਾਂ ਹੀ ਇਹ ਮੌਕਾ ਕਾਫੀ ਅਹਿਮ ਹੈ।
ਪਰ ਸਿਰਫ ਯੋਗਤਾ ਪੂਰੀ ਕਰਨ ਨਾਲ ਤਾਂ ਗੱਲ ਨਹੀਂ ਬਣਦੀ। ਚੋਣ ਕਿਵੇਂ ਹੋਏਗੀ? ਕੋਈ ਪੇਪਰ ਵਗੈਰਾ ਹੋਏਗਾ?
ਹਾਂਜੀ, ਚੋਣ ਪ੍ਰਕਿਰਿਆ ਦੇ ਨਾ ਦੋ ਮੁੱਖ ਹਿੱਸੇ ਨੇ। ਪਹਿਲਾ ਤਾਂ ਇੱਕ ਪੰਜਾਬੀ ਭਾਸ਼ਾ ਦਾ ਟੈਸਟ ਹੋਣਾ।
ਪੰਜਾਬੀ ਦਾ ਟੈਸਟ?
ਹਾਂ, ਮਿਡਲ ਪੱਧਰ ਦਾ ਹੀ ਹੋਏਗਾ, ਪਰ ਇਹਦੇ ਵਿੱਚ ਘੱਟੋ-ਘੱਟ 50% ਨੰਬਰ ਲੈਣੇ ਜ਼ਰੂਰੀ ਨੇ। ਇਹ ਕੁਆਲੀਫਾਈ ਕਰਨਾ ਪੈਣਾ ਹੈ।
ਅੱਛਾ, 50% ਲਾਜ਼ਮੀ ਨੇ। ਠੀਕ ਹੈ, ਇਹ ਤਾਂ ਭਾਸ਼ਾ ਦੀ ਯੋਗਤਾ ਪਰਖਣ ਲਈ ਹੋ ਗਿਆ। ਤੇ ਦੂਜਾ ਪੜਾਅ, ਉਹ ਇੰਟਰਵਿਊ ਦੱਸਿਆ ਸੀ?
ਹਾਂਜੀ, ਦੂਜਾ ਪੜਾਅ ਹੈ ਵਾਈਵਾ ਵੋਸ, ਯਾਨੀ ਇੰਟਰਵਿਊ। ਇਹਦੇ 'ਚ ਸਿਰਫ ਕਿਤਾਬੀ ਗੱਲਾਂ ਨਹੀਂ, ਬਲਕਿ ਉਮੀਦਵਾਰ ਦੀ ਆਮ ਸੂਝ-ਬੂਝ, ਹਾਜ਼ਰ ਜਵਾਬੀ, ਉਹਦਾ ਵਿਵਹਾਰ ਕਿਹੋ ਜਿਹਾ ਹੈ ਤੇ ਕੰਮ ਕਰਨ ਦੀ ਯੋਗਤਾ, ਮਤਲਬ ਐਪਟੀਟਿਊਡ, ਉਹ ਪਰਖਿਆ ਜਾਏਗਾ। ਦੇਖਿਆ ਜਾਏਗਾ ਕਿ ਬੰਦਾ ਜ਼ਿੰਮੇਵਾਰੀ ਨਾਲ ਕੰਮ ਕਰ ਵੀ ਸਕਦਾ ਹੈ ਜਾਂ ਨਹੀਂ, ਕਿਉਂਕਿ ਕਾਨੂੰਨੀ ਕਾਗਜ਼ ਨੇ, ਸੰਭਾਲਣੇ ਵੀ ਨੇ, ਪਹੁੰਚਾਉਣੇ ਵੀ ਨੇ।
ਸਹੀ ਗੱਲ ਹੈ, ਜ਼ਿੰਮੇਵਾਰੀ ਵਾਲਾ ਕੰਮ ਹੈ, ਯਾਨੀ ਪੂਰੀ ਸ਼ਖਸੀਅਤ ਦੇਖੀ ਜਾਏਗੀ।
ਅੱਛਾ, ਜੇ ਕੋਈ ਚੁਣਿਆ ਜਾਂਦਾ ਹੈ ਤਾਂ ਫਿਰ ਤਨਖਾਹ ਵਗੈਰਾ ਕੀ ਮਿਲੇਗੀ?
ਦੇਖੋ ਜੀ, ਸੱਤਵਾਂ ਤਨਖਾਹ ਕਮਿਸ਼ਨ ਲਾਗੂ ਹੈ, ਉਹਦੇ ਮੁਤਾਬਿਕ ਸ਼ੁਰੂਆਤੀ ਤਨਖਾਹ 18,000 ਰੁਪਏ ਪ੍ਰਤੀ ਮਹੀਨਾ ਮਿਲੇਗੀ।
18,000 ਰੁਪਏ ਸ਼ੁਰੂਆਤੀ।
ਹਾਂਜੀ, ਪੰਜਾਬ 'ਚ ਗਰੁੱਪ ਡੀ ਦੀਆਂ ਸਰਕਾਰੀ ਨੌਕਰੀਆਂ ਲਈ ਇਹ ਇੱਕ ਕਹਿ ਲਓ ਸਟੈਂਡਰਡ ਸ਼ੁਰੂਆਤੀ ਪੱਧਰ ਹੈ, ਖਾਸ ਕਰਕੇ ਉਹਨਾਂ ਲਈ ਜਿਹੜੇ ਹੁਣੇ ਸਰਕਾਰੀ ਸੇਵਾ 'ਚ ਆ ਰਹੇ ਨੇ।
ਠੀਕ ਹੈ। ਤੇ ਇਹ ਜਿਹੜੀਆਂ 22 ਪੋਸਟਾਂ ਨੇ, ਇਹਨਾਂ 'ਚ ਕੋਈ ਰਾਖਵਾਂਕਰਨ, ਰਿਜ਼ਰਵੇਸ਼ਨ ਵਗੈਰਾ ਹੈ?
ਹਾਂਜੀ, ਬਿਲਕੁਲ ਹੈ। ਰਾਖਵਾਂਕਰਨ ਦਾ ਪੂਰਾ ਧਿਆਨ ਰੱਖਿਆ ਗਿਆ ਹੈ। ਜਨਰਲ ਕੈਟਾਗਰੀ ਤਾਂ ਹੈ ਹੀ, ਨਾਲ ਅਨੁਸੂਚਿਤ ਜਾਤੀ ਯਾਨੀ SC, ਪਛੜੀਆਂ ਸ਼੍ਰੇਣੀਆਂ BC, ਫਿਰ ਆਰਥਿਕ ਤੌਰ ਤੇ ਕਮਜ਼ੋਰ ਵਰਗ EWS। ਸਾਬਕਾ ਫੌਜੀ ਤੇ ਅੰਗਹੀਣ ਵਿਅਕਤੀਆਂ ਲਈ ਵੀ ਕੋਟਾ ਰੱਖਿਆ ਗਿਆ ਹੈ। ਪੂਰਾ ਵੇਰਵਾ ਨੋਟਿਸ ਵਿੱਚ ਹੈਗਾ।
ਇਹ ਬਹੁਤ ਵਧੀਆ ਗੱਲ ਹੈ। ਮਤਲਬ ਸਮਾਜ ਦੇ ਵੱਖ-ਵੱਖ ਵਰਗਾਂ ਨੂੰ ਮੌਕਾ ਮਿਲੇਗਾ।
ਹਾਂਜੀ, ਸ਼ਮੂਲੀਅਤ ਨੂੰ ਯਕੀਨੀ ਬਣਾਇਆ ਗਿਆ ਹੈ।
ਤਾਂ ਜੀ, ਸਾਰੀ ਗੱਲਬਾਤ ਦਾ ਨਿਚੋੜ ਇਹ ਨਿਕਲਦਾ ਹੈ ਕਿ ਇਹ ਭਰਤੀ ਉਹਨਾਂ ਸਾਰਿਆਂ ਲਈ ਇੱਕ ਚੰਗਾ ਮੌਕਾ ਹੈ ਜਿਨ੍ਹਾਂ ਕੋਲ ਘੱਟੋ-ਘੱਟ ਮਿਡਲ ਦੀ ਯੋਗਤਾ ਹੈ ਤੇ ਉਹ ਪੰਜਾਬ 'ਚ ਸਰਕਾਰੀ ਨੌਕਰੀ ਲੱਭ ਰਹੇ ਨੇ। ਚੋਣ ਦਾ ਤਰੀਕਾ ਵੀ ਸਿੱਧਾ ਹੈ, ਪੰਜਾਬੀ ਆਉਂਦੀ ਹੋਵੇ ਤੇ ਆਮ ਸੂਝ-ਬੂਝ ਹੋਵੇ।
ਬਿਲਕੁਲ ਸਹੀ। ਤੇ ਜਿਵੇਂ ਤੁਸੀਂ ਕਿਹਾ, ਯੋਗਤਾ ਘੱਟੋ-ਘੱਟ ਰੱਖਣ ਦਾ ਮਤਲਬ ਹੀ ਇਹੀ ਹੈ ਕਿ ਵੱਧ ਤੋਂ ਵੱਧ ਲੋਕ ਇਸ ਲਈ ਅਪਲਾਈ ਕਰ ਸਕਣ ਤੇ ਰਾਖਵਾਂਕਰਨ ਨਾਲ ਇਹ ਹੋਰ ਵੀ ਪਹੁੰਚਯੋਗ ਬਣ ਜਾਂਦੀ ਹੈ।
ਇਹ ਦਰਸਾਉਂਦਾ ਹੈ ਕਿ ਸਰਕਾਰੀ ਸਿਸਟਮ ਵਿੱਚ ਹਰ ਪੱਧਰ ਤੇ ਲੋਕਾਂ ਦੀ ਲੋੜ ਹੈ ਤੇ ਮੌਕੇ ਵੀ ਨੇ।
ਸਹੀ ਗੱਲ ਹੈ। ਅੱਛਾ, ਇੱਕ ਗੱਲ ਹੋਰ, ਜੇ ਇਜਾਜ਼ਤ ਹੋਵੇ ਤਾਂ।
ਹਾਂ, ਹਾਂਜੀ, ਜ਼ਰੂਰ।
ਆਪਾਂ ਨਾ ਕਈ ਵਾਰੀ ਪ੍ਰੋਸੈਸ ਸਰਵਰ ਵਰਗੀਆਂ ਪੋਸਟਾਂ ਨੂੰ ਸ਼ਾਇਦ ਉਨੀ ਅਹਿਮੀਅਤ ਨਹੀਂ ਦਿੰਦੇ। ਮਤਲਬ ਲੱਗਦਾ ਕਿ ਠੀਕ ਹੈ, ਗਰੁੱਪ ਡੀ ਦੀ ਪੋਸਟ ਹੈ।
ਹਾਂ, ਕਈ ਵਾਰੀ ਹੋ ਜਾਂਦਾ ਹੈ।
ਪਰ ਕਦੇ ਸੋਚਿਆ ਹੈ ਕਿ ਨਿਆਂ ਪ੍ਰਣਾਲੀ ਨੂੰ ਚੱਲਦਾ ਰੱਖਣ 'ਚ ਇਹਨਾਂ ਦਾ ਕਿੰਨਾ ਵੱਡਾ ਹੱਥ ਹੈ? ਜੇ ਸਮਨ ਟਾਈਮ ਤੇ ਨਾ ਪਹੁੰਚੇ, ਨੋਟਿਸ ਸਹੀ ਬੰਦੇ ਨੂੰ ਨਾ ਮਿਲੇ, ਤਾਂ ਸਾਰੀ ਕਾਰਵਾਈ ਉੱਥੇ ਹੀ ਰੁਕ ਸਕਦੀ ਹੈ।
ਬਿਲਕੁਲ ਸਹੀ ਕਿਹਾ ਹੈ। ਇਸ ਪੱਖ ਤੋਂ ਤਾਂ ਸੋਚਿਆ ਹੀ ਨਹੀਂ ਸੀ।
ਹਾਂਜੀ, ਤਾਂ ਇਹ ਸਿਰਫ ਇੱਕ ਨੌਕਰੀ ਨਹੀਂ, ਇਹ ਤਾਂ ਜ਼ਮੀਨੀ ਪੱਧਰ ਤੇ ਨਿਆਂ ਦੀ ਪਹੁੰਚ ਨੂੰ ਯਕੀਨੀ ਬਣਾਉਣ ਵਾਲੀ ਇੱਕ ਬਹੁਤ, ਮਤਲਬ ਬਹੁਤ ਹੀ ਅਹਿਮ ਕੜੀ ਹੈ।
ਬਹੁਤ ਖੂਬ। ਇਹ ਨੁਕਤਾ ਸੱਚਮੁੱਚ ਸੋਚਣ ਵਾਲਾ ਹੈ। ਇਸ ਜਾਣਕਾਰੀ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।
ਤੁਹਾਡਾ ਵੀ ਜੀ।